ਪਿਆਰੇ ਪੰਜਾਬੀਓ, ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਇਹ ਗੈਰ ਪੰਜਾਬੀਆਂ ਦੀ ਸਰਕਾਰ, ਇਹ ਮਸ਼ਹੂਰੀਆਂ ਵਾਲੀ ਸਰਕਾਰ ਅਗਲਾ ਹਫਤਾ ਨੀਂਹ ਪੱਥਰ ਰੱਖਣੇ, ਫੋਟੋ ਆਫਸ ਕਰਨੇ, ਪਬਲਿਸਿਟੀ ਕਰਨੀ, ਇਹਦਾ ਹਫਤਾ ਮਨਾ ਰਹੀ ਹੈ। ਤਕਰੀਬਨ ਵੀਹ ਹਜ਼ਾਰ ਤੋਂ ਵੱਧ ਨੀਂਹ ਪੱਥਰ ਰੱਖੇ ਜਾ ਰਹੇ। ਕਈ ਕਈ ਸਕੂਲਾਂ ਦੇ ਵਿੱਚ ਸੱਤ ਤੋਂ ਅੱਠ ਨੀਂਹ ਪੱਥਰ ਨੇ। ਕੋਈ ਬਾਥਰੂਮ ਦਾ, ਕੋਈ ਬਾਹਰਲੀ ਕੰਧ ਦਾ, ਕੋਈ ਦਰਵਾਜ਼ੇ ਦਾ, ਕੋਈ ਬੂਹੇ ਦਾ, ਕੋਈ ਖਿੜਕੀ ਦਾ। ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਜਿਹੜਾ ਫੋਟੋ ਆਫ ਹੈ, ਇਹ ਕਲਾਸਰੂਮਸ ਨਾਲੋਂ ਤੇ ਸਕੂਲਾਂ ਨਾਲੋਂ ਵੱਧ ਚਮਕ ਰਹੇ ਨੇ। ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਲੋਕ ਪਰੇਸ਼ਾਨ ਤੇ ਤੰਗ ਹੋ ਚੁੱਕੇ ਨੇ। ਨੌਜਵਾਨ ਬੱਚਿਆਂ ਨੂੰ, ਪੰਜਾਬ ਦਿਆਂ ਨੂੰ ਨੀਂਹ ਪੱਥਰ, ਮਸ਼ਹੂਰੀਆਂ, ਫੋਟੋ ਆਫਸ, ਇਹ ਡਰਾਮਾ ਨਹੀਂ ਚਾਹੀਦਾ। ਪੰਜਾਬ ਦੇ ਬੱਚਿਆਂ ਨੂੰ ਹਰ ਸਕੂਲ ਦੇ ਵਿੱਚ ਪ੍ਰਿੰਸੀਪਲਸ ਦੀ ਲੋੜ ਹੈ, ਹੈਡਮਾਸਟਰਸ ਦੀ ਲੋੜ ਹੈ, ਮਾਸਟਰਾਂ ਦੀ ਲੋੜ ਹੈ, ਟੈਕਸਟ ਬੁੱਕਸ ਦੀ ਲੋੜ ਹੈ, ਇਸ ਡਰਾਮੇ ਦੀ ਲੋੜ ਨਹੀਂ। ਕਿਰਪਾ ਕਰਕੇ ਇਹ ਜਿਹੜੀ ਚੀਪ ਪਬਲਿਸਿਟੀ ਹੈ, ਹੱਥ ਜੋੜ ਕੇ ਬੇਨਤੀ ਹੈ, ਲੋਕਾਂ ਨੂੰ ਬਹੁਤ ਬੇਵਕੂਫ ਬਣਾ ਲਿਆ, ਬਜ਼ੁਰਗਾਂ ਨੂੰ ਬੇਵਕੂਫ ਬਣਾਇਆ, ਸਾਡੀਆਂ ਭੈਣਾਂ ਨੂੰ ਬੇਵਕੂਫ ਬਣਾਇਆ, ਸਾਡੇ ਨੌਜਵਾਨ ਬੱਚਿਆਂ ਨੂੰ ਵੀ ਹੁਣ ਤੁਸੀਂ ਗੁੰਮਰਾਹ ਕਰਨ ਲੱਗੇ। ਕਦੀ ਉਹਨਾਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਖੜਦੇ ਹੋ, ਪਰਕਰਮਾ 'ਚ ਖੜੇ ਕਰਦੇ ਹੋ, ਨਸ਼ੇ ਦੇ ਖਿਲਾਫ ਉਹਨਾਂ ਕੋਲੋਂ ਸਹੁੰਆਂ ਚੁਕਵਾਉਂਦੇ ਹੋ, ਕਦੀ ਐਨਸੀਸੀ ਦੇ ਕੈਡਿਟਸ ਨੂੰ ਤੁਸੀਂ ਲੁਧਿਆਣੇ ਲੈ ਕੇ ਸਹੁੰਆਂ ਖਵਾਉਂਦੇ ਹੋ। ਖੁਦ ਤੁਸੀਂ ਅਮਲ ਨਹੀਂ ਕਰਦੇ, ਨਾ ਤੁਸੀਂ ਅਮਲ ਕਰਦੇ ਹੋ, ਨਾ ਤੁਹਾਡੇ ਮੁੱਖ ਮੰਤਰੀ ਸਾਹਿਬ ਅਮਲ ਕਰਦੇ ਨੇ। ਹੁਣ ਇਹ ਨਵਾਂ ਹਫਤਾ ਡਰਾਮਿਆਂ ਦਾ ਰਚਾ ਦਿੱਤਾ। ਹੈਰਾਨੀ ਹੋਏਗੀ ਕਿ ਚੁਤਾਲੀ ਪਰਸੈਂਟ ਤੇ ਤੁਹਾਡੇ ਸਕੂਲਾਂ 'ਚ, ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਪ੍ਰਿੰਸੀਪਲ ਹੈ ਨਹੀਂ, ਬਿਆਲੀ ਪਰਸੈਂਟ ਤੁਹਾਡੇ ਦਸਵੀਂ ਦੇ ਸਕੂਲਾਂ ਦੇ ਵਿੱਚ ਹੈਡਮਾਸਟਰ ਹੈ ਨਹੀਂ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਡੇ ਕੋਲ ਮਾਸਟਰ ਹੈ ਨਹੀਂ, ਤੁਹਾਡੇ ਕੋਲ ਲਾਇਬ੍ਰੇਰੀਆਂ ਹੈ ਨਹੀਂ, ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂ, ਤੁਹਾਡੇ ਕੋਲ ਟੈਕਸਟ ਬੁੱਕਸ ਹੈ ਨਹੀਂ, ਗਰੀਬ ਬੱਚਿਆਂ ਦੇ ਬਹਿਣ ਵਾਸਤੇ ਡੈਸਕ ਹੈ ਨਹੀਂ, ਉਹਨਾਂ ਵਾਸਤੇ ਯੂਨੀਫਾਰਮਸ ਹੈ ਨਹੀਂ, ਸਬ ਸਟੈਂਡਰਡ ਉਹਨਾਂ ਨੂੰ ਦੁਪਹਿਰ ਦਾ ਖਾਣਾ ਮਿਲਦਾ, ਮਿਡ ਡੇ ਮੀਲ ਮਿਲਦੇ ਨੇ, ਉੱਥੇ ਕੁਆਲਿਟੀ ਸੁਧਾਰਨ ਦਾ ਕਦੀ ਧਿਆਨ ਨਹੀਂ ਕੀਤਾ। ਇਹ ਜਿਹੜਾ ਤੁਸੀਂ ਫੇਰ ਹਫਤਾ ਮਨਾਉਣ ਲੱਗੇ ਹੋ, ਇਹਦੇ 'ਚ ਤਕਰੀਬਨ ਵੀਹ ਤੋਂ ਪੱਚੀ ਕਰੋੜ ਰੁਪਈਆ ਖਰਚਾ ਆਉਣਾ। ਇਹਦੇ ਇਹੀ ਯੂਨੀਫਾਰਮਸ ਦੇ ਵਿੱਚ, ਇਹੀ ਕਿਤਾਬਾਂ ਦੇ ਵਿੱਚ, ਇਹੀ ਸਕੂਲਾਂ ਦਾ ਇਨਫਰਾਸਟ੍ਰਕਚਰ ਦੇਣ ਦੇ ਵਿੱਚ, ਇਹੀ ਮਾਸਟਰ ਦੇਣ ਦੇ ਵਿੱਚ ਤੁਸੀਂ ਖਰਚਾ ਕਰਦੇ ਤੇ ਪੰਜਾਬ ਦੀ ਕੋਈ ਬਿਹਤਰੀ ਹੁੰਦੀ। ਸੋ ਕਿਰਪਾ ਕਰਕੇ ਹੱਥ ਜੋੜ ਕੇ ਅਸੀਂ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਬਹੁਤ ਬੇਵਕੂਫ ਬਣਾ ਲਿਆ ਤੁਸੀਂ ਪੰਜਾਬ ਦਾ। ਕਿਰਪਾ ਕਰੋ, ਤਰਸ ਕਰੋ ਪੰਜਾਬ ਤੇ। ਮੈਂ ਇੰਨੀ ਹੀ ਗੱਲ ਪੰਜਾਬ ਵਾਸੀਆਂ ਨੂੰ ਸਮਝਾਉਣਾ ਚਾਹੁੰਦਾ ਕਿ ਆਹ ਨਵਾਂ ਡਰਾਮਾ ਹੁਣੇ ਰਚਾਉਣ ਲੱਗੇ ਜੇ, ਅਗਲਾ ਹਫਤਾ ਇਹ ਮਸ਼ਹੂਰੀਆਂ ਦੀ ਸਰਕਾਰ ਨਿਰੇ ਨੀਂਹ ਪੱਥਰਾਂ ਤੇ ਤੇ ਫੋਟੋਆਂ ਤੇ ਟਾਈਮ ਲਗਾ ਕੇ ਲੋਕਾਂ ਦਾ ਇੱਕ ਵਾਰ ਫੇਰ ਬੇਵਕੂਫ ਬਣਾਉਣਾ ਚਾਹੁੰਦੇ ਨੇ। ਮੈਂ ਆਪਣਾ ਫਰਜ਼ ਸਮਝਿਆ ਵਿਰੋਧੀ ਧਿਰ ਦਾ ਲੀਡਰ ਹੋਣ ਤੇ ਕਿ ਇਹਨਾਂ ਦੇ ਸਾਰੇ ਡਰਾਮੇ ਤੁਹਾਡੇ ਸਾਹਮਣੇ, ਇਹਨਾਂ ਦਾ ਪਰਦਾਫਾਸ਼ ਕਰੀਏ, ਸੋ that Punjab ਦੇ ਲੋਕ ਇਹਨਾਂ ਗੈਰ ਪੰਜਾਬੀ ਲੀਡਰਾਂ ਨੂੰ, ਜਿਹੜੇ ਪੰਜਾਬ 'ਚ ਆ ਕੇ ਕਾਬਜ਼ ਹੋ ਕੇ ਪੰਜਾਬ ਨੂੰ ਬੇਦਰਦੀ ਨਾਲ ਲੁੱਟ ਰਹੇ ਨੇ, ਇਹਨਾਂ ਤੋਂ ਅਸੀਂ ਮੁਹਤਾਤ ਰਹਿ ਸਕੀਏ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।